Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਹਾੜੇ ਮੌਕੇ ਹਿੰਦੂ ਵੈਲਫੇਅਰ ਸੋਸਾਇਟੀ ਰਜਿਸਟਰਡ ਧਾਰੀਵਾਲ ਦੀ ਸਮੁੱਚੀ ਟੀਮ ਵੱਲੋਂ ਪ੍ਰਧਾਨ ਬ੍ਰਹਮਦੱਤ ਸ਼ਰਮਾ ਦੀ ਅਗਵਾਈ ਹੇਠ ਸੀਐਚਸੀ ਧਾਰੀਵਾਲ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਚਰਨਜੀਤ ਕੌਰ ਸਮੇਤ ਡਾਕਟਰ ਅਮਰਿੰਦਰ ਸਿੰਘ ਕਲੇਰ, ਡਾਕਟਰ ਇੰਦਰਪਾਲ ਸਿੰਘ, ਡਾਕਟਰ ਗਗਨਜੀਤ ਕੌਰ, ਡਾਕਟਰ ਪ੍ਰਭਜੋਤ ਕੌਰ, ਰਕੇਸ਼ ਵਿਲੀਅਮ, ਤਸਵੀਰ ਸਿੰਘ ਚਾਹਲ, ਹਰਿੰਦਰ ਸਿੰਘ, ਸੁਸ਼ੀਲ, ਮੀਨਾਕਸ਼ੀ ਸ਼ਰਮਾ, ਮਮਤਾ ਸ਼ਰਮਾ, ਸੁਮੇਸ਼ ਰਾਜਕੁਮਾਰ ਸਮੇਤ ਹੋਰ ਸਟਾਫ ਨੂੰ ਬਿਹਤਰ ਸਿਹਤ ਸੇਵਾਵਾਂ ਨਿਭਾਉਣ ਬਦਲੇ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਐਸਐਮਓ ਡਾਕਟਰ ਚਰਨਜੀਤ ਕੌਰ ਨੇ ਹਿੰਦੂ ਵੈਲਫੇਅਰ ਸੋਸਾਇਟੀ ਧਾਰੀਵਾਲ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਿਆਂ ਸੀਐਚਸੀ ਧਾਰੀਵਾਲ ਵਿੱਚ ਦਿੱਤੀਆਂ ਜਾ ਰਹੀਆਂ ਬਿਹਤਰ ਸਿਹਤ ਸੇਵਾਵਾਂ ਬਾਰੇ ਵਿਸਤਾਰ ਨਾਲ ਚਾਨਣਾ ਪਾਉਂਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਹਰੇਕ ਨਾਗਰਿਕ ਨੂੰ ਸਰਕਾਰੀ ਮੁੱਢਲੀਆਂ ਸਿਹਤ ਸੇਵਾਵਾਂ ਮੁਹੱਈਆ ਸਮੁੱਚੇ ਢੰਗ ਨਾਲ ਕਰਵਾਉਣ ਲਈ ਵਚਨਬੱਧ ਹੈ ਅਤੇ ਸਾਰਾ ਸਟਾਫ ਪੂਰੀ ਮਿਹਨਤ ਲਗਨ ਨਾਲ ਸਮੇਂ ਸਿਰ ਡਿਊਟੀ ਤੇ ਹਾਜ਼ਰ ਹੋ ਕੇ ਸੇਵਾ ਭਾਵਨਾ ਨਾਲ ਆਉਣ ਵਾਲੇ ਮਰੀਜ਼ਾਂ ਦੀ ਦੇਖਭਾਲ ਕਰਦੇ ਹਨ, ਜਦ ਕਿ ਬਿਜਲੀ ਵਿਭਾਗ ਨੂੰ ਕਈ ਵਾਰ ਸੀਐਚਸੀ ਦੀ ਬਿਜਲੀ ਸਪਲਾਈ ਹਾਟਲਾਈਨ ਨਾਲ ਜੋੜਨ ਦੀ ਅਪੀਲ ਕੀਤੀ, ਕਿਉਂਕਿ ਬਾਰ-ਬਾਰ ਬਿਜਲੀ ਸਪਲਾਈ ਕੱਟਣ ਕਾਰਨ ਸਿਹਤ ਸੇਵਾਵਾਂ ਨਿਰਵਿਘਨ ਚਾਲੂ ਰੱਖਣ ਵਿੱਚ ਕਈ ਪ੍ਰਕਾਰ ਦੀਆਂ ਅੜਚਨਾਂ ਆਉਂਦੀਆਂ ਹਨ। ਉਹਨਾਂ ਨੇ ਉਮੀਦ ਜਤਾਈ ਕਿ ਆਉਂਦੇ ਦਿਨਾਂ ਤੱਕ ਬਿਜਲੀ ਸਪਲਾਈ ਵੀ ਸੁਚਾਰੂ ਢੰਗ ਨਾਲ ਸ਼ੁਰੂ ਹੋ ਜਾਏਗੀ, ਜਦ ਕਿ ਸੀਐਚਸੀ ਹਸਪਤਾਲ ਵਿੱਚ ਸਾਰੇ ਟੈਸਟ ਬਿਲਕੁਲ ਫ੍ਰੀ ਅਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ ਹਨ। ਇਸ ਮੌਕੇ ਤੇ ਪ੍ਰਧਾਨ ਬ੍ਰਹਮਦੱਤ ਸ਼ਰਮਾ, ਦੀਪਕ ਪਾੜਾ, ਸੁਸ਼ੀਲ ਪੁਰੀ, ਰਜੇਸ਼ ਨੰਦਾ, ਚੰਦਰਕਾਂਤ, ਵਿਜੇ ਵਰਮਾ, ਰਵਿੰਦਰ ਮਹਾਜਨ, ਰਘੂ ਨੰਦਨ ਸ਼ਰਮਾ, ਰਾਜਕੁਮਾਰ, ਦੀਪਕ ਗੁਪਤਾ, ਪੱਪੂ ਮਲਹੋਤਰਾ, ਮਲਕੀਅਤ ਵਰਮਾ, ਰਜੇਸ਼ ਬੱਲ, ਪੂਨਮ ਦੀਦੀ, ਪ੍ਰਿਆ ਦੀਦੀ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਡਾਕਟਰ ਚਰਨਜੀਤ ਕੌਰ, ਐਸਐਮਓ ਸੀਐਚਸੀ ਧਾਰੀਵਾਲ। ਅੱਜ ਬਹੁਤ ਹੀ ਮਤਲਬ ਵਧੀਆ ਲੱਗਾ ਕਿ ਹਿੰਦੂ ਵੈਲਫੇਅਰ ਸੁਸਾਇਟੀ ਵੱਲੋਂ ਧਾਰੀਵਾਲ ਵਿੱਚ ਐਸਐਮਓ ਦੇ ਨਾਲ ਸਾਰੇ ਸਟਾਫ ਨੂੰ, ਜਿਹੜੇ ਵੀ ਡਾਕਟਰਸ ਇੱਥੇ ਆਪਣੀਆਂ ਸਰਵਿਸਿਜ਼ ਦੇ ਰਹੇ ਨੇ ਔਰ ਪੈਰਾਮੈਡੀਕਲ ਸਟਾਫ, ਸਾਰਿਆਂ ਨੂੰ ਇਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ। ਔਰ ਅੱਜ ਦੇ ਇਸ ਸੋਹਣੇ ਅਵਸਰ, ਜਿਸ ਤਰ੍ਹਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਅੱਜ ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਹਾੜਾ ਵੀ ਹੈ, ਔਰ ਮੈਨੂੰ ਬਹੁਤ ਹੀ ਖੁਸ਼ੀ ਹੋਈ ਇਸ ਅਵਸਰ ਤੇ ਇਹਨਾਂ ਨੇ ਦਿਨ ਚੁਣਿਆ, ਕਿਉਂਕਿ ਮੈਂ ਪਿੱਛੇ ਜਿਸ ਸੰਸਥਾ ਵਿੱਚ ਸੇਵਾਵਾਂ ਦੇ ਕੇ ਆਈ ਹਾਂ, ਸਵਾਮੀ ਵਿਵੇਕਾਨੰਦ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ, ਜਿਹਦੇ ਵਿੱਚ ਮੈਨੂੰ ਬਹੁਤ ਹੀ ਸਨਮਾਨ ਮਿਲਿਆ ਸੀਗਾ। ਦਸ ਸਾਲ ਮੈਂ ਉਸ ਸੰਸਥਾ ਵਿੱਚ ਆਪਣੀਆਂ ਸਰਵਿਸਿਜ਼ ਦੇ ਕੇ ਔਰ ਪ੍ਰਮੋਟ ਹੋ ਕੇ ਇੱਥੇ ਆਈ, ਔਰ ਅੱਗੇ ਆਉਂਦਿਆਂ ਨੂੰ ਪਰਮਾਤਮਾ ਵੱਲੋਂ ਫਿਰ ਉਹੀ ਸਨਮਾਨ ਮੈਨੂੰ ਜਦੋਂ ਅੱਜ ਮਿਲਿਆ ਤੇ ਮੈਨੂੰ ਲੱਗਾ ਕਿ ਪਰਮਾਤਮਾ ਇੱਥੇ ਹੀ ਹੈ, ਕਿਉਂਕਿ ਮੈਨੂੰ ਪਿੱਛੋਂ ਵੀ ਇੰਨੀ ਮਤਲਬ ਇੱਜ਼ਤ ਮਾਨ ਨਾਲ ਅੱਗੇ ਵੀ ਇਹਨਾਂ ਨੇ ਓਨਾ ਹੀ ਰਿਸਪੈਕਟ ਕੀਤੀ ਹੈ ਕਿ ਉਸ ਘੜੀਆਂ ਨੂੰ ਪਰਮਾਤਮਾ ਨੇ ਕਿਸ ਤਰ੍ਹਾਂ ਜੋੜ ਦਿੱਤਾ। ਮੈਨੂੰ ਅੱਜ ਹੈਰਾਨੀ ਵੀ ਹੋਈ ਇਸ ਚੀਜ਼ ਨੂੰ ਲੈ ਕੇ, ਪਰ ਮੈਂ ਦੇਖਿਆ ਕਿ ਜੇ ਦੁਨੀਆ ਤੇ ਸੱਚਾਈ ਨਾਲ ਚੱਲਿਆ ਜਾਵੇ ਤੇ ਰੱਬ ਬਹੁਤ ਹੀ ਨੇੜੇ ਹੈ। ਔਰ ਬਹੁਤ ਹੀ ਵਧੀਆ ਲੱਗਾ ਕਿਉਂਕਿ ਇਹਨਾਂ ਨੇ ਇਕੱਲਾ ਇੱਕ ਐਸਐਮਓ ਨੂੰ ਨਹੀਂ, ਮੇਰੇ ਬਾਕੀ ਸਟਾਫ ਨੂੰ ਵੀ ਇਹਨਾਂ ਨੇ ਓਨਾ ਹੀ ਇੱਜ਼ਤ ਮਾਨ ਦਿੱਤਾ ਜਿਹੜਾ ਇਹਨਾਂ ਨੂੰ ਸਰਵਿਸਿਜ਼ ਇੱਥੇ ਪੂਰੇ ਧਾਰੀਵਾਲ ਨੂੰ ਦੇ ਰਹੇ ਨੇ।
ਮੈਡਮ, ਕਿਹੜੀ ਕਿਹੜੀਆਂ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਇਸ ਸੀਐਚਸੀ ਵਿੱਚ?
ਸੀਐਚਸੀ ਵਿੱਚ ਜਿੱਦਾਂ ਸਾਡੇ ਕੋਲ ਗਾਇਨਾਕੋਲੋਜਿਸਟ ਹੈ ਇੱਥੇ, ਮਤਲਬ ਡਿਲੀਵਰੀ ਜਿਹੜੀ ਹੈ ਫ੍ਰੀ ਹੁੰਦੀ ਹੈ, ਐਮਰਜੈਂਸੀ ਸਿਜ਼ੇਰੀਅਨ ਵਗੈਰਾ ਵੀ ਅਸੀਂ ਫ੍ਰੀ ਕਰਦੇ ਆ। ਇਸ ਤੋਂ ਇਲਾਵਾ ਬੱਚਿਆਂ ਦੇ ਡਾਕਟਰ ਇੱਥੇ, ਮੈਡੀਕੋ ਲੀਗਲ ਦਾ ਜੋ ਵੀ ਹੈ ਔਰ ਜਨਰਲ ਓਪੀਡੀ, ਔਰ ਇਸ ਤੋਂ ਇਲਾਵਾ ਸਾਡੇ ਕੋਲ ਸਾਰੀਆਂ ਜਿਹੜੀਆਂ ਸਿਹਤ ਸਕੀਮਾਂ ਹਨ ਔਰ ਐਨਸੀਡੀ ਦਾ ਸਟਾਫ, ਐਨਆਰਐਚਐਮ ਦਾ ਸਟਾਫ, ਬੱਚਿਆਂ ਦੀ ਇਮਿਊਨਾਈਜੇਸ਼ਨ, ਕਿਉਂਕਿ ਸਾਡਾ ਸਬ ਸੈਂਟਰ ਵੀ ਅੰਦਰ ਹੈ, ਤੇ ਸਾਰੀਆਂ ਸੇਵਾਵਾਂ ਅਸੀਂ ਧਾਰੀਵਾਲ ਨੂੰ ਦੇ ਰਹੇ ਹਾਂ। ਹਾਂਜੀ, ਮੈਂ ਪਿੱਛੇ ਹੀ ਜਿਹੜਾ ਇਲੈਕਟ੍ਰਿਸਿਟੀ ਵਾਲੇ ਸੀਗੇ, ਮੀਟਿੰਗ ਸੀਗੀ ਕਿ ਐਡਾ ਵੱਡਾ ਹਸਪੀਟਲ ਹੈ, ਇਸ ਨੂੰ ਹੌਟਲਾਈਨ ਤੇ ਚਲਾਇਆ ਜਾਵੇ, ਕਿਉਂਕਿ ਇੱਥੇ ਪੂਰੇ ਹਸਪਤਾਲ ਦਾ ਜਿੰਨਾ ਵੀ ਇਨਫਰਾਸਟ੍ਰਕਚਰ ਚੱਲ ਰਿਹਾ ਹੈ, ਇਹਨੂੰ ਇਕੱਲੇ ਇੱਕ ਇਨਵਰਟਰ ਨਾਲ ਜਾਂ ਦੋ ਇਨਵਰਟਰਾਂ ਨਾਲ ਨਹੀਂ ਚਲਾਇਆ ਜਾ ਸਕਦਾ, ਕਿਉਂਕਿ ਸਾਡੇ ਓਟੀ ਵੀ ਚੱਲ ਰਹੇ ਨੇ, ਸਾਡੀਆਂ ਹੋਰ ਸਰਵਿਸਿਜ਼ ਨੇ, ਸਾਡਾ ਆਕਸੀਜਨ ਪਲਾਂਟ ਹੈ, ਤੇ ਹਸਪੀਟਲ ਹੀ ਹੌਟਲਾਈਨ ਤੇ ਹੋਣਾ ਚਾਹੀਦਾ। ਉਹਦੇ ਲਈ ਮੈਂ ਰਿਕੁਐਸਟ ਕੀਤੀ ਹੈ ਔਰ ਮੈਂ ਦੁਬਾਰਾ ਤੋਂ ਵੀ ਉਹਨਾਂ ਨੂੰ ਰਿਮਾਈਂਡਰ ਦਵਾਂਗੀ ਕਿ ਜਲਦੀ ਤੋਂ ਜਲਦੀ ਇਸ ਹਸਪੀਟਲ ਨੂੰ ਹੌਟਲਾਈਨ ਜਿਹੜੀ ਉਹ ਦਿੱਤੀ ਜਾਵੇ।
ਮੈਡਮ, ਕੱਲ ਲੋਹੜੀ ਦਾ ਤਿਉਹਾਰ ਆ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਮਤਲਬ ਵੀ ਅ, ਪਤੰਗਬਾਜ਼ੀ ਕਰਦੇ ਆ ਚਾਈਨਾ ਡੋਰ ਨਾਲ ਖਾਸ ਕਰਕੇ?
ਦੇਖੋ, ਉਹਦੇ ਲਈ ਤਾਂ ਮੈਨੂੰ ਇਹੀ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਮੋਟੀਵੇਟ ਨਹੀਂ ਕਰਨਾ ਚਾਹੀਦਾ ਕਿ ਪਤੰਗ ਉਡਾਉਣਾ ਇੱਕ ਕੋਈ ਚੰਗੀ ਚੀਜ਼ ਨਹੀਂ ਹੈ। ਜੇ ਅਸੀਂ ਘਰ ਤੋਂ ਹੀ ਆਪਣੇ ਬੱਚਿਆਂ ਨੂੰ ਪਤੰਗ ਨਾ ਮਤਲਬ ਲੈ ਕੇ ਦਈਏ, ਉਹਨਾਂ ਨੂੰ ਦੂਸਰੀਆਂ ਖੇਡਾਂ ਵੱਲ ਜ਼ਿਆਦਾ ਰੁਝੇਵਾਂ, ਜਿਹੜੀਆਂ ਕਿ ਫਿਜ਼ੀਕਲ ਖੇਡਾਂ ਨੇ ਸਾਡੀਆਂ, ਉਹਨਾਂ ਵੱਲ ਜੋੜੀਏ, ਤੇ ਪਤੰਗ ਮੈਨੂੰ ਲੱਗਦਾ ਵੱਡਿਆਂ ਨੂੰ ਲੈ ਕੇ ਹੀ ਨਹੀਂ ਦੇਣੀ ਚਾਹੀਦੀ, ਨਾ ਹੀ ਬੱਚਿਆਂ ਨੂੰ ਇਸ ਪਾਸੇ ਰੁਝੇਵਾਂ ਦਿਖਾਉਣਾ ਚਾਹੀਦਾ।
ਅੱਜ ਹਿੰਦੂ ਵੈਲਫੇਅਰ ਸੋਸਾਇਟੀ ਰਜਿਸਟਰਡ ਸ਼ਾਖਾ ਧਾਰੀਵਾਲ ਵੱਲੋਂ ਸਵਾਮੀ ਵਿਵੇਕਾਨੰਦ ਦੇ ਜਨਮ ਦਿਨ ਦੇ ਉੱਤੇ ਇਹ ਦਿਨ ਮਨਾਇਆ ਗਿਆ ਵਾ ਔਰ ਇਸੇ ਦਿਨ ਦੇ ਸਿਵਲ ਹਸਪਤਾਲ ਦੇ ਵਿੱਚ ਆਣ ਕੇ ਜਿਹੜੀ ਇੱਥੋਂ ਦੇ ਐਸਐਮਓ ਚਰਨਜੀਤ ਕੌਰ ਜੀ ਔਰ ਉਹਨਾਂ ਦਾ ਸਟਾਫ ਜਿਹੜਾ ਕਿ ਬਹੁਤ ਅੱਛੀ ਤਰੀਕੇ ਨਾਲ ਕੰਮ ਕਰ ਰਹੇ ਨੇ। ਸਿਵਲ ਹਸਪਤਾਲ ਦੇ ਵਿੱਚ ਹਰ ਮਰੀਜ਼ਾਂ ਦੇ ਨਾਲ ਹਰ ਮਤਲਬ ਪੱਖੋਂ ਬਹੁਤ ਅੱਛਾ ਕੰਮ ਕਰ ਰਹੇ। ਉਹਨਾਂ ਦੀ ਅੱਛੀ ਕਾਰਜਕਾਰਨੀ ਨੂੰ ਦੇਖਦੇ ਹੋਏ ਅਸੀਂ ਅੱਜ ਉਹਨਾਂ ਨੂੰ ਹਿੰਦੂ ਵੈਲਫੇਅਰ ਸੋਸਾਇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਵਾ ਔਰ ਉਹਦੇ ਨਾਲ ਹੀ ਅਸੀਂ ਸਵਾਮੀ ਵਿਵੇਕਾਨੰਦ ਦੇ ਜਨਮ ਦਿਨ ਦੇ ਉੱਤੇ ਇਸ ਹਸਪਤਾਲ ਦੇ ਵਿੱਚ ਅੱਜ ਇਸ ਨੂੰ ਮਤਲਬ ਇਹਨਾਂ ਨੂੰ ਸਨਮਾਨਿਤ ਕਰਕੇ ਮਨਾਇਆ ਗਿਆ ਆ, ਤਾਂ ਕਿ ਜਿਹੜੇ ਸਾਡੇ ਉਹਨਾਂ ਦੀ ਜਿਹੜੀ ਆਪੇ ਲੈਬ ਚੱਲਦੀ ਪਈ ਸੀਗੀ, ਉਹ ਤੇ ਮਰੀਜ਼ਾਂ ਦੇ ਅੱਗੇ ਵੀ ਅਸੀਂ ਇਹ ਮਤਲਬ ਕਹਿੰਦੇ ਵੀ ਸਭ ਇੱਥੋਂ ਤੰਦਰੁਸਤ ਹੋ ਕੇ ਜਾਣ ਔਰ ਅੱਛੀ ਇੱਥੋਂ ਮਤਲਬ ਅਹ, ਗੱਲਬਾਤ ਕਰਕੇ ਜਾਣ।
ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ ਜੀ। ਇਹ ਜੀ ਅਸੀਂ ਹਿੰਦੂ ਵੈਲਫੇਅਰ ਸੋਸਾਇਟੀ ਰਜਿਸਟਰ ਧਾਰੀਵਾਲ ਵੱਲੋਂ ਕੀਤਾ। ਅਸੀਂ ਐਸ ਆਪਣੇ ਐਸਐਮਓ ਚਰਨਜੀਤ ਕੌਰ ਜੀ ਨੂੰ ਹੁਣਾਂ ਨੂੰ ਸਨਮਾਨਿਤ ਕੀਤਾ ਤੇ ਸਟਾਫ ਨੂੰ ਕੀਤਾ ਆ, ਤੇ ਇਹ ਸਟਾਫ ਬਹੁਤ ਵਧੀਆ ਵਾ ਔਰ ਬਹੁਤ ਵਧੀਆ ਹਸਪੀਟਲ ਦੇ ਵਿੱਚ ਸੁਵਿਧਾਵਾਂ ਦੇ ਰਹੇ ਆ। ਅਸੀਂ ਇਸੇ ਕਰਕੇ ਇਹਨਾਂ ਨੂੰ ਸਨਮਾਨਿਤ ਕੀਤਾ ਤੇ ਬਹੁਤ ਵਧੀਆ ਲੱਗਾ। ਤੇ ਦੂਸਰੀ ਗੱਲ ਮੈਂ ਕਹਿਣਾ ਚਾਹਾਂਗਾ ਕਿ ਜਿਹੜੀ ਲੋਹੜੀ ਆ ਰਹੀ ਹੈ ਕੱਲ੍ਹ ਦੀ, ਉਹਦੇ ਵਿੱਚ ਪੇਰੈਂਟਸ ਨੂੰ ਖਾਸ ਕਰਕੇ ਬੇਨਤੀ ਹੱਥ ਜੋੜ ਕੇ ਕਿ ਚਾਈਨਾ ਡੋਰ ਦਾ ਇਸਤੇਮਾਲ ਜਿਹੜਾ ਘੱਟ ਤੋਂ ਘੱਟ ਕੀਤਾ ਜਾਵੇ ਅਤੇ ਸਾਰਿਆਂ ਦਾ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਘੱਟ ਤੋਂ ਘੱਟ ਕੀਤਾ ਜਾਵੇ ਅਤੇ ਜਿਹੜਾ ਵਾ ਸਾਰਿਆਂ ਦੇ ਲਈ ਸੁਵਿਧਾ ਇਹ ਬਹੁਤ ਵਧੀਆ ਰਹੇਗੀ।
ਜਾਵੇ।
ਇਹ ਹਸਪੀਟਲ ਜਿਹੜਾ ਸਟਾਫ ਜਿਹੜਾ ਇੱਥੋਂ ਦਾ ਬਹੁਤ ਵਧੀਆ ਸੁਵਿਧਾ ਦੇ ਰਿਹਾ ਜੀ। ਧੰਨਵਾਦ ਜੀ।